ਆ ਮੌਜਪੁਰ ਵੀ ਰਹਿਣ ਵਾਲੀ ਹੈਗੀ ਆ ਜਿਹੜੀ ਉੱਥੋਂ ਮੌਜਪੁਰ ਤੋਂ ਇੱਥੇ ਸਪਲਾਈ ਕਰਦੀ ਸੀ ਧਾਰੀਵਾਲ ਆ ਕੇ ਸ਼ਰਾਬ ਜਿਹਦੇ ਵਿੱਚ ਜਿਹਦੇ ਕੋਲੋਂ ਅਸੀਂ ਉਹਦੀ ਇੱਕ ਐਕਟਵਾਸ ਕੁਕਰੀ ਤੇ ਅਸੀਂ ਬੋਤਲਾਂ ਜਿਹੜੀਆਂ ਹੈਗੀਆਂ ਵਾ ਸ਼ਰਾਬ ਜਿਹੜੀ ਹੈਗੀ ਉਹਦੇ ਕੋ ਸੜੀ ਆ ਤੇ ਉਹਨੂੰ ਅਸੀਂ ਕੋਰਟ ਵਿੱਚ ਪੇਸ਼ ਕਰ ਦਿੱਤਾ ਇਹਦੇ ਵਿੱਚ ਰਾਜਕੌਰ ਲੇਡੀਜ਼ ਹੈਗੀ ਆ ਮੌਜਪੁਰ ਵੀ ਰਹਿਣ ਵਾਲੀ ਹੈਗੀ ਆ ਜਿਹੜੀ ਉਥੋਂ ਮੌਜਪੁਰ ਤੋਂ ਇੱਥੇ ਸਪਲਾਈ ਕਰਦੀ ਸੀਗੀ ਧਾਰੀਵਾਲਾ ਕੇ ਸ਼ਰਾਬ ਜਿਹਦੇ ਵਿੱਚ ਜਿਹਦੇ ਕੋਲੋਂ ਅਸੀਂ ਉਹਦੀ ਇੱਕ ਇੱਕ ਵਾਸ ਕੁਟਰੀ ਤੇ ਅਸੀਂ ਬੋਤਲਾਂ ਜਿਹੜੀਆਂ ਹੈਗੀਆਂ ਵਾ ਸ਼ਾਪ ਜਿਹੜੀ ਹੈਗੀ ਉਹਦੇ ਕੋ ਫੜੀ ਆ ਤੇ ਉਹਨੂੰ ਅਸੀਂ ਕੋਰਟ ਵਿੱਚ ਪੇਸ਼ ਕਰ ਦਿੱਤਾ ਨਹੀਂ ਦੇਸੀ ਦੇਸੀ ਉਹਨਾਂ ਨੇ ਆਪ ਤਿਆਰ ਕੀਤੀ ਹੋਈ ਆ ਹਾਂ ਪਹਿਲੇ ਵੀ ਪਹਿਲੇ ਵੀ ਇੱਕ ਕੇਸ ਜਿਸ ਤਰ੍ਹਾਂ ਉਹਦੇ ਲਗ ਲੱਗ ਜਗ੍ਹਾ ਤੇ ਜਿੱਦਾਂ ਹੈਗੇ ਆ ਉਹ ਸ਼ਰਾਬ ਗਰੀਸ ਸੀ। ਅਸੇ ਨਾਕਾ ਲਾਇਆ ਹੋਇਆ ਸੀਗਾ ਤੇ ਖੁੰਡਾ ਪੋੜ ਹੈਗਾ ਜਿਹੜਾ ਉੱਥੇ ਨਾਕਾ ਲਾਇਆ ਹੋਇਆ ਸੀ ਉੱਥੇ ਜਿੱਦੋਂ ਅਸੀਂ ਚੈਕਿੰਗ ਕੀਤੀ ਤਾਂ ਥੋੜਾ ਇਹਨੇ ਕੋਸ਼ਿਸ਼ ਕੀਤੀ ਭੱਜਾਂ ਤੇ ਸਾਨੂੰ ਥੋੜਾ ਸ਼ੱਕ ਹੋ ਗਿਆ ਤੇ ਉਹਦੇ ਦੌਰਾਨ ਸਾਨੂੰ ਅਸੀਂ ਇਹਦਾ ਪਿੱਛਾ ਕੀਤਾ ਜਿਹੜੀ ਕੋ ਲੇਡੀ ਜੋਨ ਕਰਕੇ ਘਬਰਾ ਗਈ ਉਹ ਫਿਰ ਉਹ ਸਾਡੇ ਕੋਲੋਂ ਅਸੀਂ ਜਲਦੀ ਫੜ ਲਈ ਅਸੀਂ